ਓ ਆ ਜਾ ਚੰਨੀ ਆ ਜਾ, ਪੂਰੇ ਤੂੰ ਵੀ ਖੜਵੇਂ ਟਾਈਮ ਤੇ ਆਉਣਾ। ਮੇਰੇ ਬੂਥੇ ਵੱਲ ਨਾ ਝਾਕ ਹੁਣ, ਜਿਹੜਾ ਕੁਛ ਕਹਿਣਾ ਛੇਤੀ ਬੋਲ ਕੇ ਡੰਡੀ ਪੈ ਇੱਥੋਂ। ਉਹ ਕਿਆ ਗੱਲ ਕਰਤੀ, ਹੁਣ ਭੁੱਲ ਗਿਆ ਯਾਰੀ ਦੀਆਂ ਖਾਧੀਆਂ ਕਸਮਾਂ ਵੀ ਸਾਰੀਆਂ ਖੁਸ਼ੀਆਂ ਨਾਲ ਨਾਲ ਆਪਾਂ ਚੱਲਣੀਆਂ ਨੇ, ਨਾਲ ਖੜਨਾ ਇੱਕ ਦੂਜੇ ਦੇ। ਹੁਣ ਤੈਨੂੰ ਕੀ ਗੱਲ ਹੋ ਗਈ ਏਡਾ ਦੱਸ, ਤੂੰ ਕੀ ਜ਼ਰੂਰੀ ਕੰਮ ਕਰਦਾ? ਓਏ ਤੂੰ ਦੇਖ ਤਾਂ ਲੈ ਮੈਂ ਕਿੰਨਾ ਜ਼ਰੂਰੀ ਕੰਮ ਕਰਦਾ ਯਾਰ, ਮੈਨੂੰ ਨਾ ਡਿਸਟਰਬ ਕਰ, ਮੈਂ ਤੇਰੇ ਕਿਤੇ ਗਲਾਸ ਸਿਰ 'ਚ ਹੀ ਨਾ ਠੋਕਦਾ। ਅੱਗੇ ਮੈਂ ਬਹੁਤ ਅੱਕਿਆ ਪਿਆ ਅੱਜ, ਕੋਈ ਪੈਸੇ ਨਹੀਂ ਦਿੰਦਾ ਸੀ, ਫਿਰ ਡਾਕਾ ਮਾਰਿਆ ਗੁਆਂਢੀਆਂ ਦੇ। ਹੁਣ ਪਤਾ ਨਹੀਂ ਸ਼ਾਮ ਨੂੰ ਜਦੋਂ ਘਰ ਆਉਣਗੇ ਉਦੋਂ ਪਤਾ ਲੱਗੂ ਕੀ ਸੀਨ ਹੋਣਾ, ਕੈਮਰਿਆਂ ਵਿੱਚ ਦੀ ਦੇਖ ਕੇ ਘਰੇ ਨਾ ਆਣ ਮੇਰੇ ਕੋਲ। ਤੂੰ ਚੱਲ ਬਹਿ ਜਾ, ਤੂੰ ਵੀ ਲਾ ਲਈ ਕੀ ਲਾਉਣਾ ਬਾ, ਮੈਨੂੰ ਸ਼ਾਮ ਦੀ ਕੁੱਟ ਤੋਂ ਬਚਾ ਲਈ। ਉਹ ਕਿਆ ਗੱਲ ਕਰਤੀ, ਹੁਣ ਤੂੰ ਇਕੱਲਾ ਹੀ ਪੀ, ਮੈਂ ਨਹੀਂ ਬਚਾਉਂਦਾ। ਨਾਲੇ ਤੈਨੂੰ ਪਤਾ ਚੱਲੇ ਬਈ ਸਿਆਲਾਂ 'ਚ ਹੱਡੀਆਂ ਟੁੱਟੀਆਂ ਛੇਤੀ ਨਹੀਂ ਠੀਕ ਹੁੰਦੀਆਂ, ਲੈ ਸਵਾਦ।